ਇਹਦਾ ਪੈਰ ਸਲਿੱਪ ਕਰਦਾ।
3 ਸਾਲ ਹੋ ਗਏ ਕਹਿੰਦਿਆਂ ਨੂੰ, ਛੱਤ ਦਾ ਕੰਮ ਕਰਾਓ, ਸਾਰੇ ਬਾਥਰੂਮਾਂ ਦਾ ਹੋ ਗਿਆ, ਇਹਦਾ ਕਿਉਂ ਨਹੀਂ ਹੁੰਦਾ?
ਮਾੜਾ ਜਿਹਾ ਪੈਰ ਨਾਲ ਐ ਸਲਿੱਪ ਜਾਂਦਾ।
ਹੋ ਗਿਆ ਉਧਰਲੇ ਬਾਥਰੂਮ ਦਾ ਹੋ ਗਿਆ, ਕਿਹੜੇ ਬਾਥਰੂਮ ਦਾ ਹੋ ਗਿਆ ਛੱਤ ਦਾ ਕੰਮ?
ਸਾਰਿਆਂ ਦਾ ਉੱਧਰ ਹੋ ਗਿਆ ਜੀ।
ਆਹ ਉੱਤੇ ਛੱਤ ਦੀ ਵੀ ਖਿੱਚ ਲਓ ਜੀ ਇਹਦੀ, ਭਾਈ ਸਾਹਿਬ।
ਹੂੰ।
ਇਹ ਅੰਦਰ ਛੱਤ ਦੀ ਵੀ ਖਿੱਚ ਲਓ, ਜਦੋਂ ਪਾਣੀ ਡਿੱਗੀ ਜਾਂਦਾ। ਆਹ ਦੇਖੋ ਉੱਪਰ ਇਹ ਛੱਤ ਖਿੱਚੋ।
ਇਹ ਤਾਂ ਕਿਸੇ ਟਾਈਮ ਬੜਾ ਹਾਦਸਾ ਹੋ ਸਕਦਾ ਹੈ, ਛੱਤ ਥੱਲੇ ਆ ਸਕਦੀ ਸੀ।
ਹੋਰ ਜੀ। ਹੈਂ?
ਹਾਦਸਾ ਹੀ ਹੋ ਸਕਦਾ, ਛੱਤ ਥੱਲੇ ਆ ਸਕਦੀ ਹੈ।
ਬਾਈ ਦੇ ਮਤਲਬ ਬੰਦਾ ਯੂਰਿਨ ਪਿਸ਼ਾਬ ਕਰਨ ਆਇਆ, ਉੱਪਰ ਡਿੱਗ ਵੀ ਸਕਦਾ ਹੈ। ਗਿਰ ਵੀ ਸਕਦਾ, ਛੱਤ ਸੱਟ ਵੀ ਲੱਗ ਸਕਦੀ ਹੈ।
ਸਫਾਈ ਨਹੀਂ ਪਾਣੀ ਭਰਿਆ ਪਿਆ, ਡਿੱਗੇ ਪਏ।
ਹਾਂ, ਕੱਲ ਯਾਰ ਮੈਂ ਬਾਥਰੂਮ ਕਰਨਾ, ਪੈਰ ਹੋ ਗਿਆ ਗੜਾਕੇ ਨਾਲ, ਉੱਥੇ ਉਹਦਾ ਕੰਧ ਨੂੰ ਹੱਥ ਪੈ ਗਿਆ।
कोई पत्रकार बुलाओ।
ਹਾਂਜੀ, ਹਾਂਜੀ,
मीडिया में जाके।
ਤੁਸੀਂ ਕਹੋਗੇ ਕੋਈ ਇਹਦੇ ਬਾਰੇ ਦੋ ਸ਼ਬਦ ਕਹੋਗੇ ਇਹਦੇ ਬਾਰੇ?
ਹਾਂ, ਬਿਲਕੁਲ ਨਾ, ਤੂੰ ਕਹਿ।
ਕਹੋ, ਬੋਲੋ, ਬੋਲੋ।
ਸਰ, ਇਸ ਯੂਰੀਨਲ ਟਾਇਲਟ ਦਾ ਬਹੁਤ ਬੁਰਾ ਹਾਲ ਹੈਗਾ। ਲੇਡੀਜ਼ ਆਉਂਦੀਆਂ, ਮਾਰਕੀਟ ਬਹੁਤ ਵੱਡੀ ਕੈਮਿਸਟ ਐਸੋਸੀਏਸ਼ਨ ਮਾਰਕੀਟ ਹੈਗੀ ਆ।
ਇਹ ਕਿਹੜੀ ਮਾਰਕੀਟ ਆ ਜੀ?
ਇਹ ਮੈਡੀਸਨ ਐਸੋਸੀਏਸ਼ਨ ਮਾਰਕੀਟ ਹੈਗੀ ਹੈ, ਕੈਮਿਸਟ ਦੀ, ਹੋਲਸੇਲ ਦੀ।
ਜੀ, ਜੀ।
ਸਾਰੇ ਪੜ੍ਹੇ ਲਿਖੇ ਕੁਆਲੀਫਾਈ ਪਰਸਨ ਹੈਗੇ ਆ।
ਜੀ, ਜੀ।
ਅਸੀਂ ਬਹੁਤ ਵਾਰੀ ਰਿਕੁਐਸਟ ਕੀਤੀ ਹੈ ਵੀ ਇਸ ਟਾਇਲਟ ਨੂੰ ਸਾਫ਼ ਰੱਖਿਆ ਜਾਵੇ। ਸਾਡੇ ਹੁਣ ਵੀ ਹੱਥ ਜੋੜ ਕੇ ਬੇਨਤੀ ਹੈਗੀ ਹੈ, ਜੋ ਇਹਦੇ ਕੰਸਰਨ ਪਰਸਨ ਹੈਗੇ ਆ, ਵੀ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਪਲੀਜ਼ ਇਸ ਨੂੰ ਬਾਥਰੂਮ ਨੂੰ ਸਾਫ਼ ਰੱਖਿਆ ਜਾਵੇ।
ਇਹਦਾ ਕੌਣ ਜ਼ਿੰਮੇਵਾਰ ਕੌਣ ਹੈ?
ਇਹਦਾ ਜ਼ਿੰਮੇਵਾਰ ਸਰ, ਜੋ ਇਹਨਾਂ ਦੇ ਡਿਊਟੀ ਇੰਚਾਰਜ ਹੈਗੇ, ਉਹ ਹੋ ਸਕਦੇ ਆ, ਇਹਨਾਂ ਦੇ ਉੱਪਰ ਅਫਸਰ ਹੈਗੇ, ਉਹ ਹੋ ਸਕਦਾ ਸੁਪਰਵਾਈਜ਼ਰ ਹੋਣਗੇ, ਸੁਪਰਡੈਂਟ ਹੋਣਗੇ।
ਨਹੀਂ, ਇਹ ਨਗਰ ਕੌਂਸਲ ਚ ਆਉਂਦੀ ਹੈ ਇਹਨਾਂ ਤੇ?
ਉਹ ਨਗਰ ਕੌਂਸਲ ਕੌਣ ਚਲਾਉਂਦਾ ਇਹਨੂੰ? ਕੌਣ ਚਲਾਉਂਦਾ ਇਹਨੂੰ? ਇਹ ਨਗਰ ਕੌਂਸਲ ਦੇ ਅੰਡਰ ਹੈ ਕਿ
ਇਹ ਕਿਹਦੇ ਅੰਡਰ ਆਉਂਦੀ ਜੀ? ਨਗਰ ਕੌਂਸਲ ਦੇ ਅੰਡਰ ਆਉਂਦੀ?
ਠੇਕੇਦਾਰ ਦੇ ਅੰਡਰ।
ਠੇਕੇਦਾਰ ਦੇ ਅੰਡਰ। ਇਹਨੂੰ ਫਿਰ ਸਫਾਈ ਦਾ ਜਿਹੜਾ ਧਿਆਨ ਕੌਣ ਦੇਊਗਾ?
ਸਫਾਈ ਦਾ ਛੱਤ ਦਾ ਕੰਮ ਹੋਣ ਵਾਲਾ ਨਹੀਂ, ਛੱਤ ਸਾਰੀ।
ਨਹੀਂ, ਕੌਣ ਕਰੂਗਾ, ਕੌਣ ਕੰਮ?
ਕੌਣ ਕਰ, ਠੇਕੇਦਾਰ ਕਿਹੜਾ ਦਾ?
ਇਹਦਾ ਠੇਕੇਦਾਰ ਦਾ ਨਾਮ ਨਹੀਂ ਪਤਾ ਜੀ।
ਤੁਸੀਂ ਕਦੇ ਕਿਹਾ ਨਹੀਂਗਾ ਉਹਨਾਂ ਨੂੰ ਵੀ ਆ ਕੋਈ ਥੱਲੇ ਆ ਗਿਆ ਤਾਂ ਤੂੰ ਛੱਤ ਤੇ ਡਿੱਗ ਵੀ ਸਕਦੀ ਹੈ?
ਕਿਹਾ ਗਿਆ ਜੀ ਇਹ।
ਕਿਹਨੂੰ ਕਿਹਾ?
ਮੈਂ ਕਿਹਾ ਸਫਾਈ ਵਾਸਤੇ।
ਕਿਹਨੂੰ ਕਿਹਾ ਤੂੰ?
ਹੈਂ?
ਕਿਹਨੂੰ ਕਿਹਨੂੰ ਕਿਹਾ ਸੀਗਾ?
ਠੇਕੇਦਾਰ ਨੂੰ ਵੀ ਕਿਹਾ ਸੀ।
ਠੇਕੇਦਾਰ ਦਾ ਨਾਂ ਦੱਸ।
ਉਹਦਾ ਨਾਂ ਨਹੀਂ ਯਾਦ ਜੀ ਇਹ।
ਤੇ ਗਾਉਂ ਦੇ ਦੱਸੀ ਜਾਂਦਾ ਸੀ ਯਾਰ ਤੂੰ।
ਹੈ ਜੀ।
ਉਹਦਾ ਸੁਪਰਵਾਈਜ਼ਰ ਨਾਂ ਦੱਸ।
ਸੁਪਰਵਾਈਜ਼ਰ ਰਜੇਸ਼ ਹੈ ਜੀ।
ਕੀ ਨਾਂ ਸੁਪਰਵਾਈਜ਼ਰ?
ਰਜੇਸ਼, ਰਜੇਸ਼।
ਅੱਛਾ।
ਉਹ ਕਹਿੰਦਾ ਵੀ ਕਰਾ ਦਾਂਗੇ।
ਇੱਕ ਲੇਡੀਜ਼ ਨੇ, ਲੇਡੀਜ਼ ਵੀ ਕਰਾਓ।
ਸੁਪਰਵਾਈਜ਼ਰ।
ਇੱਧਰ ਦੇਖੋ ਕਿੰਨਾ ਹਾਲ ਹੈ ਬਾਥਰੂਮ, ਪਾਣੀ ਭਰਿਆ ਪਿਆ ਦੇਖੋ।
ਠੀਕ ਹੈ ਭਰਾਵਾ, ਇਹਦਾ ਕੋਈ।